ਤਰੀਕੇ ਕਈ ਨੇ। ਹੈਪੀ ਸੀਡਰ ਤੇ ਸਬਸਿਡੀ ਦਿੱਤੀ ਹੋਈ ਹੈ, ਸਰਫੇਸ ਸੀਡਰ ਆ ਗਿਆ। ਜੋ ਤਰੀਕਾ ਤੁਹਾਨੂੰ ਨੇੜੇ ਤੇੜੇ ਲੱਭਦਾ ਹੈ, ਉਹ ਖੁਦ ਅੱਗ ਲਾਉਣਾ ਨਹੀਂ ਚਾਹੁੰਦਾ, ਉਹਨੂੰ ਪਤਾ ਹੈ ਇਸ ਗੱਲ ਦਾ। ਉਹ ਕਹਿੰਦਾ ਮੈਨੂੰ ਇੱਕ ਹੱਲ ਤਾਂ ਦਿਓ ਨਾ ਫਿਰ।
ਜਿਹੜੇ ਆ ਸੋਸਾਇਟੀ 'ਚ ਸਾਡੇ ਸੰਦ ਆਏ ਵੇ ਆ, ਜੋ ਗੌਰਮੈਂਟ ਨੇ ਦਿੱਤੇ ਆ, ਸਬਸਿਡੀ ਮਿਲਦੀ ਸਾਨੂੰ, ਇਹਨਾਂ ਦੀ ਬਹੁਤ ਸਹੂਲਤ ਹੈ। ਬਹੁਤ ਘੱਟ ਵਾਜਬ ਰੇਟ 'ਤੇ ਸਾਨੂੰ ਇਹ ਮਿਲਦੇ ਆ। ਅਸੀਂ ਇੱਥੋਂ ਪਾਉਂਦੇ ਹਾਂ, ਵਾਜਬ ਕਿਰਾਇਆ ਦਿੰਦੇ ਹਾਂ, ਵਾਜਬ ਵੀ ਕਿਰਾਇਆ ਲੈਂਦੇ ਆ। ਠੀਕ ਹੈ, ਜੋ ਸਾਨੂੰ ਗੌਰਮੈਂਟ ਨੇ ਸਹੂਲਤਾਂ ਦਿੱਤੀਆਂ, ਇਹ ਵਧੀਆ ਦਿੱਤੀਆਂ। ਪੰਜਾਬ ਸਰਕਾਰ ਦਾ ਜੋ ਵੀ ਹੈਗਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਜੋ ਕੁਛ ਦਿੱਤਾ ਹੈ। ਸਾਡੀ ਸੁਸਾਇਟੀ ਇੱਕ ਨੰਬਰ 'ਤੇ ਜਾ ਰਹੀ ਹੈ ਇਸ ਟਾਈਮ।
ਸਾਡੀ ਸੁਸਾਇਟੀ ਦੇ ਵਿੱਚ ਬਹੁਤ ਹੀ ਵਧੀਆ ਸੰਦ, ਰੋਟਾਵੇਟਰ, ਹੈਪੀ ਸੀਡਰ, ਪਲਾਓ ਹਲ, ਤਵੀਆਂ, ਸਿੱਧੀ ਬਿਜਾਈ ਵਾਲੀਆਂ ਮਸ਼ੀਨਾਂ ਜੋ ਕਿ ਕਿਸਾਨਾਂ ਦੇ ਹਿੱਤ ਵਿੱਚ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ। ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਪਾਣੀ ਲਾਉਣ ਦੇ ਤਰੀਕੇ ਬਦਲ ਗਏ, ਸਪਰੇਅ ਕਰਨ ਦੇ ਤਰੀਕੇ ਬਦਲ ਗਏ, ਫਸਲ ਨੂੰ ਮੰਡੀ 'ਚ ਲੈ ਕੇ ਜਾਣ ਦੇ ਤਰੀਕੇ ਬਦਲ ਗਏ। ਸੋ ਆਪਾਂ ਨੂੰ ਸਮੇਂ ਦੇ ਹਾਣੀ ਹੋਣਾ ਪਊਗਾ।
ਰੰਗਲੇ ਪੰਜਾਬ ਦਾ ਸੁਪਨਾ ਅਧੂਰਾ, ਪੰਜਾਬ ਸਰਕਾਰ ਕਰ ਰਹੀ ਪੂਰਾ।